ਸੌ ਚੋਰ, ਸੌ ਚੋਰ ਪੰਜਾਬ ਦੀ ਆਵਾਜ਼ ਨਹੀਂ, ਪੰਜਾਬ ਦੀ ਆਵਾਜ਼ ਤਿੰਨ ਕਰੋੜ ਪੰਜਾਬੀ ਹੈ, ਦੋ ਕਰੋੜ ਉਹ ਜਿਹੜਾ ਐਨ ਆਰ ਆਈ ਹੈ। ਪੰਜਾਬ 'ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ। ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ, ਸਵਾਏ ਘਰ ਭਰਨ ਦੇ ਪੰਜਾਬ ਨੂੰ ਖੋਖਲਾ ਕਰਤਾ। ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਧੇ ਆ, ਪਚਨੇ ਨਹੀਂ।
Navjot Singh Sidhu Punjab Congress ਇੰਚਾਰਜ ਦਵਿੰਦਰ ਯਾਦਵ ਦੇ ਨਾਲ ਗੁਰੂ ਘਰ ਨਤਮਸਤਕ ਹੋਏ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਮੁੜ ਤੋਂ ਸਰਕਾਰਾਂ ਨਾਲ ਆਡਾ ਲਾਇਆ। Navjot ਸਿੰਘ ਸਿੱਧੂ ਨੇ ਮੌਜੂਦਾ ਤੇ ਪਿਛਲੀਆਂ ਸਰਕਾਰਾਂ ਨੂੰ ਘੇਰਿਆ ਤੇ ਇਲਜ਼ਾਮ ਲਗਾਇਆ ਕਿ ਪੰਜਾਬ ਦੇ ਪੈਸੇ ਇਹਨਾਂ ਲੋਕਾਂ ਨੇ ਖਾਧੇ ਨੇ ਅਤੇ ਉਹ ਲੋਕਾਂ ਦੇ ਲਈ ਲੜਾਈ ਲੜਦੇ ਰਹਿਣਗੇ।
ਦਰਬਾਰ ਸਾਹਿਬ ਚ ਆਉਣਾ ਸੌ ਭਾਗ, ਸੀਸ ਨਿਵਾਣਾ ਉਦੋਂ ਵੱਡੀ ਸੇਧ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਮੈਂ ਆਪਣੇ ਆਪ 'ਚ ਕੁਝ ਵੀ ਨਹੀਂ, ਇਸ ਗੁਰੂ ਦੀ ਮਿਹਰ ਨਾਲ ਇੱਕ ਸੇਧ ਮਿਲੀ ਹੈ ਅਲਖ ਜਗਾਉਣ ਦੀ, ਪੰਜਾਬ ਦੇ ਪੁਨਰਉੱਥਾਨ ਦੀ। ਦੋ ਧੜਿਆਂ 'ਚ ਖਲਕਤ ਵੰਡੀ ਹੈ, ਇੱਕ ਜੋਂਕਾਂ ਦਾ ਹੈ ਤੇ ਇੱਕ ਲੋਕਾਂ ਦਾ। ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਲਈ ਲੜਾਈਆਂ ਲੜੀਆਂ, ਘੋੜੇ ਦੀ ਕਾਠੀ ਦੇ ਉੱਤੇ ਜ਼ਿੰਦਗੀ ਕੱਢੀ। ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਨਾਲ ਖੜਨਾ। ਸੌ ਚੋਰ, ਸੌ ਚੋਰ ਪੰਜਾਬ ਦੀ ਆਵਾਜ਼ ਨਹੀਂ, ਪੰਜਾਬ ਦੀ ਆਵਾਜ਼ ਤਿੰਨ ਕਰੋੜ ਪੰਜਾਬੀ ਹੈ, ਦੋ ਕਰੋੜ ਉਹ ਜਿਹੜਾ ਐਨ ਆਰ ਆਈ ਹੈ। ਬਾਹਰੋਂ ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ। ਇਹ ਵਰਤਾਂਤ ਲੋਕਾਂ ਨੇ ਬਣਾਉਣਾ ਹੈ ਔਰ ਲੋਕਾਂ ਨੇ ਧਰਤੀ ਪੁੱਤਰ ਆਪਦੇ ਆਪ ਚੁਣਨਾ ਹੈ। ਪੰਜਾਬ 'ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ। ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ। ਸਰਬੱਤ ਕਾ ਭਲਾ, ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਨੂੰ ਅੱਡ ਨਹੀਂ ਦੇਖ ਸਕਦਾ ਕੋਈ, ਗੁਰੂ ਇੱਕ ਹੈ। ਸਰਬੱਤ ਕਾ ਭਲਾ ਪਰ ਸ਼ੁਰੂ ਕਰ ਮੇਰੇ ਘਰ ਤੋਂ, ਸਵਾਏ ਘਰ ਭਰਨ ਦੇ ਪੰਜਾਬ ਨੂੰ ਖੋਖਲਾ ਕਰਤਾ। ਰਾਜਨੀਤੀ ਨੀਤੀ ਦੀ ਹੁੰਦੀ ਹੈ, ਨੀਤੀ ਦੀ, ਪਾਲਿਸੀ ਦੀ ਹੁੰਦੀ ਹੈ। ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਧੇ ਹੈ, ਪਚਨੇ ਨਹੀਂ। ਲੜਾਈ ਲੜੂ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਇਮਾਨਦਾਰੀ ਦੀ। ਔਰ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਨਾ, ਸਭ ਤੋਂ ਵੱਡਾ ਅੱਜ ਧਰਤੀ ਦੇ ਉੱਤੇ ਅਗਰ ਕੋਈ ਖਲਾ ਹੈ ਤੇ ਉਹ ਹੈ ਭਰੋਸੇਯੋਗਤਾ, ਭਰੋਸਾ, ਟਰਸਟ। ਲੀਡਰ ਉਹ ਹੁੰਦਾ ਜਿਹੜਾ ਪਿੱਛੇ ਤੁਰਨ ਵਾਲਿਆਂ ਨੂੰ ਭਰੋਸਾ ਜਗਾ ਦੇ, ਸਮਝੋ ਨਹੀਂ? ਇਸ ਭਰੋਸੇ ਨੂੰ ਟੁੱਟਣ ਨਹੀਂ ਦੇਣਾ। ਇਹੀ ਭਰੋਸਾ ਲੈ ਕੇ ਰਾਜਨੀਤੀ 'ਚ ਆਇਆ ਸੀ, ਇਹੀ ਭਰੋਸਾ ਲੈ ਕੇ ਰਾਜਨੀਤੀ ਤੋਂ ਜਾਊਂਗਾ। ਇਹੀ ਮੇਰੇ ਪਿਓ ਦੀ ਮੰਗ ਸੀ, ਜਿਉਂਦਾ ਜਾਗਦਾ ਈਮਾਨ ਲੈ ਕੇ ਵਾਪਸ ਜਾਊਂਗਾ।